ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਅੱਜ ਫਿਰ ਇੱਕ ਨਵੀਂ ਗੱਲਬਾਤ ਲੈ ਕੇ ਆਏ ਆ। ਗੱਲ ਕਰਾਂਗੇ ਸ਼ਮਸ਼ੇਰ ਸੰਧੂ ਪੰਜਾਬੀ ਗੀਤਕਾਰ ਤੇ ਜਿਹੜੇ ਪੇਸ਼ਕਾਰ ਵੀ ਨੇ ਤੇ ਅਮਰ ਸਿੰਘ ਚਮਕੀਲਾ ਪੰਜਾਬ ਦੇ ਮਸ਼ਹੂਰ ਗਾਇਕ, ਤੇ ਇਹਨਾਂ ਦੇ ਵਿੱਚ ਕਾਫੀ ਚਰਚਾ ਹੁੰਦੀ ਰਹਿੰਦੀ ਆ। ਤੇ ਸ਼ਮਸ਼ੇਰ ਸੰਧੂ ਆਮ ਨਾਰਮਲ ਜਿੱਥੇ ਕਿਤੇ ਵੀ ਗੱਲਬਾਤ ਹੁੰਦੀ ਆ ਜਾਂ ਕੋਈ ਇੰਟਰਵਿਊਜ਼ ਹੁੰਦੀ ਆ ਕੋਈ, ਉੱਥੇ ਵੀ ਗੱਲ ਕਰਦੇ ਆ ਅਮਰ ਸਿੰਘ ਚਮਕੀਲੇ ਬਾਰੇ। ਇੱਕ ਪਾਸੇ ਤਾਂ ਉਹ ਐਨ ਵੱਡੀ ਸਿਫਤ ਕਰਦੇ ਨੇ ਅਮਰ ਸਿੰਘ ਚਮਕੀਲੇ ਦੀ ਵੀ ਚਮਕੀਲੇ ਤੋਂ ਵੱਡਾ ਗਾਇਕ ਕੋਈ ਨਹੀਂ ਸੀਗਾ, ਚਮਕੀਲੇ ਨੂੰ ਤੂੰਬੀ ਦੀ ਮਹਾਰਤ ਹਾਸਲ ਸੀਗੀ, ਚਮਕੀਲੇ ਵਰਗੀ ਤੂੰਬੀ ਕੋਈ ਵਜਾ ਹੀ ਨਹੀਂ ਸਕਦਾ, ਜੇ ਯਮਲੇ ਤੋਂ ਬਾਅਦ ਤੂੰਬੀ ਵਾਲਾ ਬੰਦਾ ਹੋਇਆ ਵਜਾਉਣ ਵਾਲਾ ਤੇ ਉਹ ਚਮਕੀਲੇ ਤੋਂ ਵੱਧ ਕੋਈ ਨਹੀਂ। ਤੇ ਦੂਜੇ ਪਾਸੇ ਇਹ ਇੱਕ ਖੜਾ ਹੋ ਜਾਂਦਾ ਪ੍ਰਸ਼ਨ, ਇਹ ਖੜਾ ਹੋ ਜਾਂਦਾ ਵੀ ਜਦੋਂ ਗੱਲ ਕਰਦੇ ਆ ਸ਼ਮਸ਼ੇਰ ਸੰਧੂ ਹੋਣੀ ਵੀ ਚਮਕੀਲੇ ਦੇ ਬਾਰੇ ਕਿਸੇ ਨੇ ਕਿਤਾਬ ਲਿਖੀ ਸੀ, ਉਹਦੇ ਵਿੱਚ ਗੀਤਾਂ ਦੇ ਜ਼ਿਕਰ ਕੀਤਾ ਸੀ, ਤੇ ਉਹਦਾ ਮੁੱਖ ਬੰਧ ਲਿਖਾਉਣ ਲਈ ਜਦੋਂ ਚਮਕੀਲਾ ਮੇਰੇ ਕੋਲ ਆਇਆ ਸੀ ਤੇ ਮੈਂ ਉਹਨੂੰ ਮਨਾ ਕਰ ਦਿੱਤਾ ਸੀਗਾ। ਤੇ ਉਹਨੂੰ ਕਿਸੇ ਨੇ ਕਿਹਾ ਸੀ ਵੀ ਇਹ ਪ੍ਰੋਫੈਸਰ ਆ ਕਾਲਜ ਦੇ ਵਿੱਚ, ਵੀ ਜੇ ਇਹਦੇ ਤੋਂ ਤੂੰ ਮੁੱਖ ਬੰਧ ਲਿਖਾ ਤਾਂ ਕਿਤਾਬ ਸੋਹਣੀ ਚੱਲ ਜਾਊਗੀ, ਵਿਕ ਜਾਊਗੀ। ਤੇ ਕਹਿੰਦੇ ਮੈਂ ਕਿਹਾ ਸੀ ਬਈ ਇਹ ਤੈਨੂੰ ਚਮਕੀਲੇ ਵਹਿਮ ਆ, ਮੇਰੀ ਕੋਈ ਐਡੀ ਦੂਸਰੀ ਨਹੀਂ ਹੈਗੀ। ਤੇ ਪਰ ਕਹਿੰਦੇ ਮੈਂ ਉਹ ਮਨਾ ਕਰ ਦਿੱਤਾ ਸੀਗਾ। ਇੱਥੋਂ ਇੱਕ ਇਹ ਸਵਾਲ ਪੈਦਾ ਹੋ ਜਾਂਦਾ ਵੀ ਇਹਨਾਂ ਨੂੰ ਚਮਕੀਲੇ ਦੀ ਲੇਖਣੀ ਸ਼ਾਇਦ ਨਾ ਹੀ ਪਸੰਦ ਹੋਊਗੀ, ਤੇ ਹਾਂ ਥੋੜ੍ਹਾ ਥੋੜ੍ਹਾ ਮੱਠਾ ਮੱਠਾ ਗੁੱਝਾ ਗੁੱਝਾ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਇਹ ਗੱਲ ਸਾਬਤ ਵੀ ਹੁੰਦੀ ਸੀ ਸ਼ਮਸ਼ੇਰ ਸੰਧੂ ਦੀਆਂ ਤੋਂ ਵੀ ਹਾਂ ਬਈ ਤੇਰੀ ਜਿਹੜੀ ਗੀਤਕਾਰੀ ਆ ਵੀ ਮੈਂ ਉਹਦੇ ਬਾਰੇ ਕਿੱਦਾਂ ਲਿਖ ਦੇਵਾਂ ਵੀ ਬਹੁਤ ਚੰਗੀ ਆ ਜਾਂ ਇੱਦਾਂ ਆ ਉੱਦਾਂ ਆ, ਯਾਨੀ ਕਿ ਕਿਹਾ ਤਾਂ ਨਹੀਂ ਪਰ ਦਿਸ ਜਾਂਦਾ ਹੈ ਨਾ ਗੱਲੋਂ ਗੱਲੀ ਯਾਨੀ ਕਿ ਉਹ ਯਾਨੀ ਕਿ ਉਹਦਾ ਮੁਜ਼ਾਹਰਾ ਜੇ ਕਰ ਦਿੱਤਾ ਹੈ ਨਾ ਤੇ ਪਤਾ ਲੱਗ ਗਿਆ ਸੀ। ਇਹ ਪਤਾ ਨਹੀਂ ਕਿਉਂ ਇਹ ਸ਼ਮਸ਼ੇਰ ਸੰਧੂ ਹੋਣੀ ਇਸ ਤਰ੍ਹਾਂ ਸੋਚਦੇ ਨੇ। ਤੇ ਇੱਕ ਪਾਸੇ ਗਾਇਕੀ 'ਚ ਕਹਿੰਦੇ ਤੋਂ ਵੱਡਾ ਕੋਈ ਨਹੀਂ ਤੇ ਗੀਤਕਾਰੀ 'ਚ ਇਸ ਤਰ੍ਹਾਂ। ਤੁਸੀਂ ਦੋਸਤੋ ਇਸ ਦੇ ਬਾਰੇ ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।